ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਸੀਂ ਘੈਂਟ ਹੋਵੋਗੇ। ਘੈਂਟ ਹੀ ਹੋ ਨਾ, ਵਧੀਆ ਗੱਲ ਹੈ ਘੈਂਟ। ਤੇ ਟਾਈਮ ਹੋ ਰਿਹਾ ਜੀ ਦਸ ਵੱਜ ਕੇ ਨੌ ਮਿੰਟ। ਤੇ ਪਿਛਲਾ ਜਿਹੜਾ ਬਲੌਗ ਪਾਇਆ ਸੀ ਉਹਦੇ ਨੀਚੇ ਜਿੰਨੇ ਕੁ ਵੀ ਕਮੈਂਟ ਸੀ ਉਹੀ ਇੱਕੋ ਕਮੈਂਟ ਸੀਗੇ ਵੀ ਤੁਸੀਂ ਰੈਗੂਲਰ ਬਲੌਗਿੰਗ ਕਰਿਆ ਕਰੋ, ਤੇ ਕੋਸ਼ਿਸ਼ ਕਰ ਰਹੇ ਹਾਂ। ਤੇ ਅੱਜ ਆਪਾਂ ਰਬਾਬ ਦੇ ਪਹਿਲਾ ਦਿਨ ਆ, ਰਬਾਬ ਨੂੰ ਸਕੂਲ ਦਾ ਪਹਿਲਾ ਦਿਨ, ਅੱਜ ਰਬਾਬ ਨੂੰ ਛੱਡ ਕੇ ਆਉਣਾ ਸਕੂਲ, ਕਿਉਂਕਿ ਰੋਜ਼ ਛੱਡਣ ਵੀ ਜਾਣਾ ਪਿਆ ਕਰੂਗਾ, ਲੈ ਕੇ ਵੀ ਆਉਣਾ ਪਿਆ ਕਰੂਗਾ। ਤੇ ਇਹਨੇ ਰਬਾਬ ਦੇ ਡਾਕੂਮੈਂਟ, ਤੇ ਇੱਧਰ ਚੱਲ ਰਹੀ ਹੈ ਰਬਾਬ ਦੀ ਤਿਆਰੀ। ਐਨੀ ਲੇਟ ਸਵਾ ਦਸ ਵਜੇ ਰਬਾਬ ਦੀ ਤਿਆਰੀ ਚੱਲ ਰਹੀ ਹੈ ਸਕੂਲ ਜਾਣ ਦੀ। ਇਹ ਕਿਹੜੀ ਟਾਈਮਿੰਗ ਆ?
ਨਹੀਂ, ਉਹ ਮੈਮ ਕਹਿੰਦੇ ਵੀ ਚਾਹੇ ਬੱਚੇ ਨੂੰ ਹਲੇ ਹਫ਼ਤਾ ਕੁ ਲੇਟ ਛੱਡ ਦਿਓ, ਕੋਈ ਇੰਨਾ ਉਹ ਨਹੀਂ, ਹਲਕਾ ਘੰਟੇ ਕੁ ਘੰਟੇ ਕੁ ਲਈ ਉਹ ਛੱਡਣੀ ਹੈ, ਦੇਖ ਲੈਂਦੇ ਹਾਂ ਕੀ ਹਿਸਾਬ ਕਿਤਾਬ ਆ।
ਮੈਨੂੰ ਆਇਆ ਨਾ, ਮੈਨੂੰ ਐਵੇਂ ਆ ਇਹ ਵੀ ਘੰਟਾ ਹੀ ਬੈਠ ਜੇ ਰੈਡੀ, ਹਨਾ ਰੈਡੀ?
ਆਹੋ, ਇਹ ਘੰਟਾ ਹੀ ਬੈਠ ਜੇ।
ਸਾਡੇ ਸਾਰੇ ਬਈ ਪਰਿਵਾਰ ਨੂੰ ਐਵੇਂ ਆ ਬਸ ਵੀ ਇਹ ਘੰਟਾ ਬੈਠ ਜੇ ਬਹੁਤ ਬੜੀ ਗੱਲ ਆ।
ਉਹੀ ਬਹੁਤ ਹੈ। ਇਹ ਬੁੱਗੜ ਘੰਟੇ ਹੀ ਬੈਠ ਜੇ ਇੱਕ। ਹਾਂ।
ਇਹ ਵੈਸੇ ਅਸੀਂ ਸਕੂਲ 'ਚ ਨਹੀਂ ਲਗਾ ਰਹੇ ਹੈਗੇ, ਕਿੰਡਰਗਾਰਟਨ ਆ, ਉੱਥੇ ਲਗਾ ਰਹੇ ਆ। ਚਲੋ ਪਲੇ ਵੇ 'ਚ ਬੱਚਾ ਕੁਛ ਸਿੱਖਦਾ, ਨਾਲੇ ਉੱਠਣਾ ਬੈਠਣਾ, ਨਾਲੇ ਇਹਦੀ ਰੂਟੀਨ ਬਣ ਜੇਗੀ ਵੀ ਸਾਡੇ ਤੋਂ ਦੂਰ ਰਹਿਣ ਦੀ ਵੀ ਥੋੜੀ ਜਿਹੀ ਇਹਨੂੰ ਪਤਾ ਲੱਗ ਜੂਗਾ ਵੀ ਮੈਂ ਜਾਣਾ ਹੀ ਜਾਣਾ ਸਕੂਲ 'ਚ, ਫਿਰ ਸਕੂਲ 'ਚ ਸੌਖੀ ਚਲੀ ਜਾਊਗੀ।
ਹੋਰ ਬਾਬ ਉਹ ਦੇਖ, ਉਹ ਦੇਖ ਬੈਗ ਤੇਰਾ, ਕੱਲ ਦੀ ਇਹ ਨਾ ਬੈਗ ਚੱਕੀ ਫਿਰ ਰਹੀ ਆ ਆਪਦੀ ਤੇ ਬੋਟਲ ਚੱਕੀ ਫਿਰ ਰਹੀ ਆ। ਸਵੇਰੇ ਕਿੰਨੇ ਘਰਾਂ ਚ ਜਾ ਆਈ ਹੈ ਮੰਮੀ?
ਲੈ ਐਪਲ ਹੋਰ ਪਵਾ ਲਾ।
ਸਵੇਰੇ ਕਿੰਨੇ ਘਰਾਂ ਚ ਗੇੜਾ ਮਾਰ ਰਹੀ ਬੋਟਲ ਤੇ ਬੈਗ ਲੈ ਕੇ?
ਮੇਰੇ ਪਿੱਛੋਂ ਮਾਰੇ, ਮੈਂ ਤਾਂ ਗੁਰਦੁਆਰਾ ਸਾਹਿਬ ਆ ਗਈ।
ਦੋ ਤਿੰਨ ਜਣੇ ਕਹਿੰਦੇ
ਅੱਜ ਇਹ ਕਿੰਨੇ ਵਜੇ ਉੱਠੀ ਸੀਗੀ ਮੰਮੀ? ਸਵਾ ਕੁ ਪੰਜ ਵਜੇ ਉੱਠ ਗਈ ਸੀਗੀ।
ਹੂੰ ਆ ਲੈ ਬੋਟਲ ਵੀ ਆ ਗਈ, ਲੈ ਬਾਈ ਬੋਟਲ ਵੀ ਆ ਗਈ ਰਬਾਬ ਦੀ।
ਹਲੇ ਮਾਸਟਰ ਹੀ ਖੁੱਲਿਆ ਜਦ ਉੱਠ ਗਈ ਸੀ।
ਰਬਾਬ ਬੋਟਲ ਵੀ ਆ ਗਈ, ਸਕੂਲ ਚੱਲੀਏ?
ਸਕੂਲ 'ਚ ਜਾ ਕੇ ਖਾ ਲਈ ਰਬਾਬ ਵਾਲੇ ਰੋਟੀ ਖਾਈ ਆ
ਸਕੂਲ ਚਲੋ।
ਸਕੂਲ ਐਪਲ ਖਾ ਲਈ ਆ, ਸਕੂਲ ਚ ਖਾ ਲਈ।
ਉਹਨੇ।
ਲੈ
ਇਹਨੂੰ ਟਿਫਨ ਦਾ ਚਾਅ ਹੈ।
ਆ ਜੀ।
ਰਬਾਬ ਸਕੂਲ ਚੱਲੀਏ?
ਪਾਣੀ ਨਾਲ ਕੱਪੜੇ ਨਹੀਂ ਗਿੱਲੇ ਕਰਨੇ ਨਾਲੇ। ਉੱਥੇ ਰੈਬਿਟ ਵੀ ਨੇ ਰਬਾਬ ਦੇ ਸਕੂਲ 'ਚ ਹਨਾ, ਗੁੱਡ ਗਰਲ ਹੈ ਇਹ, ਰੈਬਿਟ ਵੀ ਦੇਖ ਲੇਗੀ।
ਲੈ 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 ਲੈ, ਉਦਣ ਕਹਿ ਰਹੀ ਸੀ ਨਾ ਰੈਵ।
ਐਨੇ ਅਸੀਂ ਪਟਿਆਲੇ ਇੱਕ ਦੋ ਕੰਮ ਜਿਹਾ ਕਰਕੇ ਇਹਨਾਂ ਨੂੰ ਆਂਦੇ ਹੋਏ ਬਸ ਘੰਟੇ ਕੁ, ਸਵਾ ਕੁ ਘੰਟੇ 'ਚ ਮੁੜ ਆਵਾਂਗੇ।
ਚਲੋ ਰਬਾਬ ਚੱਲੀਏ ਫਿਰ। ਇਹ ਇਹਦੀ ਬੁੱਕ ਆ, ਇਹ ਇਹ ਤਾਂ ਵੈਸੇ ਆ, ਸਕੂਲ ਲਈ ਤਾਂ ਨਹੀਂ ਹੈਗੀ।
ਨਹੀਂ, ਇਹ ਤਾਂ ਵੈਸੇ ਕਲਰ ਬੁੱਕ ਜੀ ਹੈ, ਇਹ ਤਾਂ ਘਰੇ ਹੀ ਸ਼ੁਰੂਆਤ ਕਰਤੀ ਇਹਨੇ ਕਾਟੇ ਮਾਟੇ। ਮੇਰੀਆਂ ਵੀ ਬੁਟੀਕ ਵਾਲੀਆਂ ਜਿਹੜੀ ਹੋਏ, ਇਹ ਤਾਂ ਮੈਂ ਹੁਣ ਦੇਖਿਆ।
ਦੇਖੋ ਇਹਦੇ ਸਰਕਲ ਬਣਾਇਆ ਹੋਇਆ।
ਇਹਦੀ ਉਹ ਸੀਗੀ ਸੱਚ ਜਮੈਟਰੀ ਬਾਕਸ ਨਾ,
ਰੋਬ ਤੈਨੂੰ ਸਰਕਲ ਬਣਾਉਣਾ ਆਉਂਦਾ ਹੈ ਨਾ?
ਹੋਰ ਸਰਕਲ ਬਣਾ ਕੇ।
ਸਰਕਲ ਬਣਾਉਣਾ ਆਉਂਦਾ ਹੈ ਨਾ? ਸਾਰਾ ਟੱਬਰ ਲੱਗ ਰਿਹਾ ਇਹਦੀਆਂ ਤਿਆਰੀਆਂ ਤੇ।
ਪੈਨਸਿਲ ਬਾਕਸ ਵੀ ਤਾਂ ਲਿਆਂਦਾ ਸੀਗਾ ਸੱਚ, ਮੇਰੇ ਯਾਦ ਹੀ ਨਹੀਂ ਰਿਹਾ ਹੈਗਾ। ਇੱਕ ਆਹ ਨਹੀਂ, ਉਹ ਤਾਂ ਵੈਸੇ ਪਾ ਰਹੇ ਆਪਾਂ ਵੀ ਚੱਲ ਉੱਥੇ ਕੰਮ ਲੱਗੀ ਰਹੂਗੀ, ਟਲ ਜੂਗੀ।
ਪਰ ਦੇਖਦਾ ਸੀ
ਇੱਕ ਆਹ ਸੈੱਟ ਟੀ-ਸ਼ਰਟ ਤੇ ਨਿੱਕਰ ਪਾ ਰਹੇ ਆ ਵੀ ਕੀ ਪਤਾ ਲੱਗਦਾ।
ਕੱਪੜੇ, ਕਿਤਾਬਾਂ ਹੈ ਨਹੀਂ ਇਹਦੇ, ਕੱਪੜੇ ਨੇ ਵਿੱਚ, ਜਿਵੇਂ ਕਿਤੇ ਟੂਰ ਤੇ ਜਾ ਰਹੀ ਆ। ਹੈ ਮੰਮੀ, ਲੋ ਆਪਣੇ ਤਾਂ ਕਿਤਾਬਾਂ ਹੁੰਦੀਆਂ ਨੇ।
ਉਂਝ ਤਾਂ ਵੈਸੇ ਹੀ ਫਰੈਸ਼ ਹੋਈ ਹੋਈ ਆ, ਪਰ ਫਿਰ ਵੀ ਕੀ ਪਤਾ ਲੱਗਦਾ ਬੱਚੇ ਦਾ।
ਇਹ ਤਾਂ ਟੂਰਾਂ ਤੇ ਵੀ ਲੱਗ ਗਈ ਘੁੰਮਣ, ਇਹ ਤਾਂ ਟੂਰ ਵੀ ਘੁੰਮਿਆ ਹੀ ਹੈ ਨਾ ਬਾਬ।
ਲੈ ਸਟicker ਹੈ, ਜਮੈਂਟਰੀ ਵਾਹ ਕਿੰਨੀ ਸੋਹਣੀ ਆ ਓਏ
ਇਹ ਸਕੂਲ 'ਚ ਕਰ ਲਈ ਸਟਿੱਕਰ।
ਸਟicker।
ਇਹਨੂੰ ਵੈਸੇ ਅਸੀਂ ਘਰੇ ਇਹਨੂੰ ਕਾਊਂਟਿੰਗ ਵੀ ਆਉਂਦੀ ਹੈ, ਟੈਨ ਤੱਕ, ਸਿਕਸ ਭੁੱਲ ਜਾਂਦੀ ਹੈ, ਮੂਲ ਮੰਤਰ ਵੀ ਆਉਂਦਾ, ਬਾਡੀ ਪਾਰਟਸ ਵੀ ਪਤਾ ਨੇ ਸਾਰੇ।
ਆ ਦੇਖਿਓ ਆ ਓਏ, ਇਹ ਤਾਂ ਅੱਜ ਜਿਹੜਾ ਜਿਹੜਾ ਪਾ ਦੇ ਆ ਉਹ ਮੁੜ ਕੇ ਆਉਂਦਾ ਨਹੀਂ ਹੈਗਾ।
ਆਉਂਦਾ ਨਹੀਂ ਹੈਗਾ। ਚੱਲ ਮੈਨੂੰ ਐਵੇਂ ਵੀ ਚਾਅ ਚ ਬਸ ਇਹਨੂੰ ਐਵੇਂ ਹੋ ਜਾਏਗਾ ਵੀ ਮੈਂ ਜਾਣਾ ਚਾਅ ਦੇ ਚ। ਲੈ ਉੱਥੇ ਮੈਮ ਦੇਣਗੇ ਕੱਢ ਕੇ ਬੇਟਾ, ਇਹਦੇ ਵਿੱਚ ਪਾਤੀ ਉਹਦੇ। ਇਹ ਬੰਦ ਕਰਤੀ, ਇੱਥੋਂ ਖੁੱਲ ਜਾਂਦੀ ਹੈ।
ਇਹ ਆਪ ਵਿਚਾਰੀ ਸ਼ਾਪਨਰ ਨਾਲ ਆਪ ਸ਼ਾਪ ਕਰੂਗੀ ਇਹਨੂੰ।
ਆਪੇ ਸਾਰਾ ਕਰਕੇ ਦਿੰਦੇ ਨੇ ਉਹ। ਪਰਸ ਵੀ ਰੱਖ ਲੈ।
ਲੈ ਇਹ ਕੀ?
ਹਲੇ ਪਹੁੰਚ ਤਾਂ ਜਾ।
ਉਹ ਬਾਈ ਤੇਰੇ ਟਾਈਮ ਇਹ ਕਿਹੜਾ ਸਕੂਲ ਦਾ?
ਅੱਛਾ, ਆਹ ਕਹਿ ਰਹੇ ਸੀਗੇ ਤੁਸੀਂ।
ਸਾਢੇ ਦਸ ਹੋਣ ਵਾਲੇ ਨੇ। ਆ ਜਾ ਬਈ, ਆ ਜਾ, ਚੱਲੀਏ। ਚੱਲ ਚੱਲ ਚੱਲ, ਬੈਗ ਪਾ ਬਾਬੂ, ਚੱਲ ਬੈਗ ਪਾਓ, ਬੈਗ ਪਾ ਲਓ, ਚੱਲੀਏ ਫਿਰ। ਸ਼ੂਜ਼ ਤਾਂ ਪਾ ਕੇ ਰੱਖੋ, ਸ਼ੂਜ਼ ਪਾ ਕੇ ਰੱਖੋ, ਬੈਗ ਪਾਓ।
ਇਹਦੇ ਵਿੱਚ ਹੀ ਕਾਪੀ ਹੈ, ਵਿੱਚ ਹੀ ਟੀ-ਸ਼ਰਟ ਹੈ, ਟੀ-ਸ਼ਰਟ ਕਹਿ ਰਹੀ ਹਾਂ, ਵਿੱਚ ਹੀ ਟਿਫਨ ਹੈ, ਵਿੱਚ ਹੀ ਕਾਪੀ ਹੈ, ਵਿੱਚ ਹੀ ਉਹ ਹੈ, ਪੈਨਸਿਲ ਹੈ, ਠੀਕ ਹੈ, ਕਲਰ ਵੀ ਵਿੱਚ ਹੀ ਨੇ।
ਲਾ ਵੀ ਮੈਂ ਤਾਂ ਚੱਲ ਪਈ ਬੋਲਵਾ।
ਲੈ ਬੋਟਲ।
ਲੈ ਬੋਟਲ ਵੀ ਪਾਓ।
ਚਲੋ
ਉਹੀ ਇਹਦੀ ਵਿਚਾਰੀ ਦੀ ਪਹਿਲੀ ਗਰਦਨ ਮੋੜ ਦੋ। ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ।
ਬਾਏ ਕਰ ਦੋ।
ਫੀਲਿੰਗਾਂ ਤਾਂ ਪੂਰੀਆਂ ਲੈ ਰਹੀ ਆ। ਚੱਲ ਚੱਲ ਰਵਾ, ਚਲੋ।
ਉਹ ਸਰਟੀਫਿਕੇਟ ਉਹ ਚੱਕ ਲਿਆ, ਆਧਾਰ ਕਾਰਡ।
ਚੱਕ ਲੈ, ਚੱਕ ਲੈ, ਚੱਲ ਚੱਲ, ਚਲੋ ਚਲੋ।
ਉਹ ਸਲੀਪਰ ਦੇ ਕਿੱਥੇ ਸਿੱਟ ਕੇ ਗਏ?
ਅੱਜ ਤਾਂ ਐਵੇਂ ਹੋ ਰਿਹਾ ਵੀ ਤੇਰੇ ਸਿਰੇ ਤੱਕ ਵੀਡੀਓ ਬਣਾਵਾਂ ਵੀ ਯਾਦ ਰਹੂਗੀ ਵੀ ਪਹਿਲੇ ਦਿਨ ਵਾਲੀ। ਇਹ ਚੱਲ ਸਕੂਲ ਰਹੋਗੇ ਨਾ? ਰਹੋਗੇ?
ਰੈਬਿਟ ਨੇ ਨਾ ਉੱਥੇ, ਰੈਬਿਟ, ਰੈਬਿਟ ਦੇਖਾਂਗੇ, ਠੀਕ ਹੈ।
ਇਹ ਹੈ ਨਹੀਂ ਲੱਗ ਰਿਹਾ ਜਿਵੇਂ ਆਪਾਂ ਨੂੰ ਪਾਗਲ ਬਣਾ ਰਹੀ ਹੁੰਦੀ ਆ।
ਹਜੇ ਤੁਹਾਨੂੰ ਹਾਂ ਵੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੀ।
ਚੱਲ ਬੇਟਾ, ਉੱਤੇ ਜਾ ਕੇ ਤਾਂ ਨਹੀਂ ਦੱਸਦੀ ਸਾਨੂੰ, ਰਹੇਂਗੀ ਨਾ ਸਕੂਲ ਜਾਵਾ?
Thank you. ਮੈਂ ਬਿਠਾਵਾਂ ਵਿੱਚ।
ਰਬਾਬ, ਮੇਰੀ ਗੱਲ ਸੁਣ ਰਬਾਬ, ਮੈਮ ਨੂੰ ਨਾ, ਮੈਮ ਨੂੰ ਇੱਕ ਦੋ ਤਿੰਨ ਵੀ ਸੁਣਾ ਦਿਓ, ਠੀਕ ਹੈ? ਬੇਬੀ ਸ਼ਾਰਕ ਵੀ, ਬੇਬੀ ਸ਼ਾਰਕ ਵੀ ਸੁਣਾ ਦਿਓ ਤੇ ਡੈਡੀ ਫਿੰਗਰ, ਮੰਮੀ ਫਿੰਗਰ ਵੀ ਸੁਣਾ ਦਿਓ, ਠੀਕ ਹੈ? ਤੇ ਬਾਡੀ ਪਾਰਟ ਵੀ ਸੁਣਾ ਦਿਓ, ਠੀਕ ਹੈ? ਠੀਕ ਹੈ। ਹਾਂ, ਸਾਰਾ ਕੁਝ ਕਹੀ ਜਾ ਰਹੀ ਹੈ, ਜਿਵੇਂ ਆਣ ਪੂਰਾ ਪਾਗਲ ਬਣਾ ਰਹੀ ਹੁੰਦੀ ਦੇਖ ਲਾ,
ਮੈਨੂੰ ਮੈਂ
ਜਮੀ ਪਾਗਲ ਬਣਾ ਰਹੀ ਆ।
ਨਹੀਂ, ਮੈਨੂੰ ਤਾਂ ਘੰਟਾ ਕੁ ਤਾਂ ਕੱਢ ਲੂਗੀ ਔਖੀ ਸੌਖੀ। ਚੱਲ
ਰਬਾਬ, ਤੇ ਪਾਠ ਵੀ ਸੁਣਾ ਦਿਓ, ਠੀਕ ਹੈ? ਪਾਠ ਬਾਈ ਕਮੈਂਟ ਆਉਂਦੇ ਹੁੰਦੇ ਨੇ ਜਿਹਦੀ ਇਹਦੀ ਵੀਡੀਓ ਨਹੀਂ ਪਾਉਂਦੇ ਵੀ ਪਾਠ ਸੁਣਾਓ, ਪਾਠ ਇਹਨੂੰ ਆਉਂਦਾ ਆ ਤੇ ਇਹ ਪਾਠ ਪਰ ਨਾ ਸੁਣਾਉਂਦੀ ਨਹੀਂ, ਬਹੁਤ ਔਖਾ ਹੈ। ਜਦੋਂ ਇਹਦਾ ਦਿਲ ਹੁੰਦਾ ਆਪ ਉਦੋਂ ਕਰਦੀ ਹੈ ਆਪ ਨਾਲ ਨਾਲ।
ਵੈਸੇ ਇੰਨੇ ਕੁ ਬੱਚੇ ਨੂੰ ਜ਼ਿਆਦਾਤਰ ਅਸੀਂ ਦੇਖਿਆ ਕਿਸੇ ਨੂੰ ਹਨਾ ਪੇਰੈਂਟਸ ਇੰਨੇ ਐਫਰਟਸ ਹੀ ਨਹੀਂ ਕਰਦੇ ਹੈਗੇ ਜਾਂ ਫੋਨ ਦੇ ਦਿੰਦੇ ਨੇ। ਇਹਨੂੰ ਕਾਊਂਟਿੰਗ ਵੀ ਆਉਂਦੀ ਹੈ ਹਨਾ, ਪਹਿਲਾਂ ਮੈਂ ਦੱਸਿਆ ਸੀਗਾ। ਵੈਸੇ ਸਾਰਾ ਕੁਝ ਇਹਨੂੰ ਕਾਫੀ ਕੁਝ ਆਉਂਦਾ, ਬਸ ਇਹਨੂੰ ਕਲਰਸ ਦੀ ਪਛਾਣ ਨਹੀਂ ਹੈਗੀ, ਉਹ ਅਸੀਂ ਦੱਸੇ ਵੀ ਨਹੀਂ ਹੈਗੇ ਹਲੇ। ਵੀ ਅੱਜ ਤਾਂ ਕਮਾਲ ਹੀ ਹੋ ਗਈ, ਪਹਿਲੇ ਦਿਨ ਹੀ ਕੁੜੀ ਕਹਿੰਦੀ ਮੰਮਾ ਘਰੇ ਜਾਣਾ, ਮੰਮਾ ਜੀ ਘਰੇ ਜਾਣਾ।
ਮੰਮਾ ਜੀ, ਮੰਮਾ ਜੀ, ਜਿਵੇਂ ਬੱਸ 'ਚ ਕਹਿੰਦੇ ਹੁੰਦੇ ਨੇ, ਫੀਲਿੰਗ ਆਉਂਦੀ ਲੈ ਰਹੀ ਹੈ ਸਾਰੀਆਂ।
ਹਾਂ, ਗੱਲ ਤਾਂ ਇਹ ਹੈ ਵੀ ਇਹਨੂੰ ਪਤਾ ਕਿਵੇਂ ਲੱਗਿਆ ਨਾ ਵੀ ਐਵੇਂ ਐਵੇਂ ਕਹਿਣਾ ਹੁੰਦਾ ਨਾ ਬੇਟਾ, ਨਹੀਂ ਡਾਕੂਮੈਂਟ ਨਹੀਂ ਫੜਦੇ ਹੁੰਦੇ ਹੈਗੇ।
ਉਹ ਹੋਰ ਬਾਬ ਇਹ ਨਾ ਚੱਕ ਆਪਣੀ ਡਾਕੂਮੈਂਟ।
ਤੇ ਇਹਨੂੰ ਕਿਵੇਂ ਪਤਾ ਲੱਗਿਆ ਹਨਾ ਵੈਸੇ ਵੀ।
ਕਿਵੇਂ ਫੀਲਿੰਗ ਆ ਰਹੀ ਹੈ? ਹੈ ਯਾਦ ਰਹੂ ਪੁੱਤ ਇਹ ਦਿਨ ਪਹਿਲਾਂ ਇਹ ਵੀਡੀਓ ਦੇ ਵਿੱਚ ਵੀ ਤੂੰ ਦੇਖਣਾ ਕਰਨਾ ਇਹ। ਲੈ ਇਹ ਤਾਂ ਬਣਾ ਰਿਹਾ ਵੀਡੀਓ ਤੂੰ ਤੇਰੇ ਲਈ ਇਹ ਵੀ ਤੂੰ ਬਾਅਦ ਚ ਦੇਖੇਂਗੀ ਵੀ ਹਾਂ ਕਿਵੇਂ ਹੋਇਆ ਸੀ, ਕੀ ਦਿਨ ਸੀ ਉਹ। ਸਾਨੂੰ ਤਾਂ ਯਾਦ ਨਹੀਂ ਹੈਗਾ ਵੀ ਕਿੰਨੇ ਕੁ ਚਾਟੇ ਪੈਂਦੇ ਤੇ ਬਈ। ਮੰਮੀ ਦੱਸਦੇ ਹੁੰਦੇ ਨੇ ਨਾ ਗਗਨ, ਕਹਿੰਦੇ ਹਰਮਨ ਉਹ ਕਰਦਾ ਦੇ ਚਟਾਕਾ, ਲੈ ਚਟਾਕਾ ਗੱਲ ਤੇ ਦੇ।
ਛੱਡੀ ਹੋਈ ਵਲੌਗਿੰਗ ਵੀ ਦੁਬਾਰਾ ਸਟਾਰਟ ਕਰਤੀ ਅਸੀਂ।
ਹਾਂ ਬਈ, ਮੇਰਾ ਪੁੱਤ ਹੋ ਰਿਹਾ ਤਿਆਰ। ਗੁੱਡ ਮਾਰਨਿੰਗ ਕਿਹੋ, ਠੀਕ ਹੈ? ਮੈਮ ਨੂੰ ਜਾ ਕੇ ਕੀ ਕਹੋਗੇ?
ਕੀ ਕਹਿਣਾ?
ਟੀਚਰ ਗੁੱਡ ਮਾਰਨਿੰਗ ਜਾਂ ਮੈਮ ਗੁੱਡ ਮਾਰਨਿੰਗ ਕਹਿ ਦਿਓ, ਜਿਵੇਂ ਸਹੀ ਲੱਗੂਗਾ ਉਵੇਂ ਕਹਿ ਦੀ। ਨੀਚੇ ਸਾਡੇ ਨੂੰ ਆਪੀ ਤੁਰ ਕੇ ਜਾਊਗੀ, ਐਡੀ ਬੜੀ ਬੋਕੜੀ। ਚਲੋ ਚਲੋ, ਜਾਓ ਸਕੂਲ ਚ। ਬਾਏ ਬਾਏ ਤਾਂ ਕਰ ਦੋ ਮੈਨੂੰ।
ਨਹੀਂ ਹੈ, ਲੈਣੀ ਨਹੀਂ ਹੈ, ਲੈਣੀ ਨਹੀਂ ਹੈ, ਦੀਦੀ ਦੀ ਹੈ।
ਆਜੋ ਆਜੋ। ਬਾਬ ਸਕੂਲ ਆ ਗਏ ਹੈ। ਮੈਮ ਉਧਰ ਨੇ, ਮੈਮ ਉਧਰ ਨੇ। ਛੱਡਿਆ ਰਬਾਬ ਨੂੰ, ਉਹਨੇ ਤਾਂ ਦੇਖਿਆ ਵੀ ਨਹੀਂ ਸਾਨੂੰ ਵੀ ਜਾ ਰਹੇ ਨੇ ਕਿ ਨਾ ਕੁਝ ਵੀ। ਉਹ ਬਸ ਇੱਕ ਚੀਜ਼ ਹੈ ਨਾ ਉੱਥੇ ਜਿਹੜੀ ਉਹ ਸਲਿੱਪਰੀ ਹੁੰਦੀ ਹੈ, ਉਹਦਾ ਚਾਅ ਆ ਉਹਨੂੰ, ਉਹਦੇ ਕੋਲ ਉਹ ਹੈ ਵੀ ਨਹੀਂ। ਬਾਕੀ ਉਹ ਦੂਸਰੇ ਜਿਹੜੇ ਸਲਿੱਪਰੀ ਸਲਿੱਪਰੀ ਵੀ ਕਹਿ ਦਿੰਦੇ ਨੇ ਉਹਨੂੰ, ਉਹ ਉਹਦਾ ਚਾਅ ਹੈ ਬਸ, ਉਹਦੇ ਤੇ ਕੱਲੀ ਉਹ ਲੱਗ ਰਹੀ ਹੈ
ਕੀ ਉਹ ਸਲਾਈਡ ਸਲਿੱਪਰੀ? ਮੈਂ ਕਿਹਾ ਸਲਿੱਪਰੀ ਕਿਹੜੀ? ਸਲਾਈਡ ਜੀ ਹੁੰਦੀ ਹੈ ਜਿਹੜੀ ਹਾਂ ਬੱਚਿਆਂ ਵਾਲੀ। ਇਹ ਪਰ ਮੈਨੂੰ ਡਰ ਵੀ ਲੱਗ ਰਿਹਾ ਕਿਤੇ ਗਿਰ ਵੀ ਨਾ ਜਾਵੇ। ਉਹ ਤਾਂ ਹੈ ਤਾਂ ਛੋਟੀ ਆ ਉਹ, ਪਰ ਫਿਰ ਵੀ।
ਨਾ। ਇੱਕ ਵੱਡੀ ਹੈ, ਵੱਡੀ ਤੇ ਲੈ ਰਹੀ ਹੈ ਉਹ ਆਪਦੇ ਮੇਚ ਵਾਲੀ ਤੇ ਨਹੀਂ ਪੰਗੇ ਲੈ ਰਹੀ ਹੈਗੀ ਜਿਹੜੀ ਵੱਡੀ ਹੈ।
ਪਰ ਪਹਿਲੀ ਵਾਰੀ ਹੋਇਆ ਹਨਾ, ਪਹਿਲੀ ਵਾਰ ਰਬਾਬ ਮੇਰੇ ਤੋਂ ਇੰਨੀ ਦੂਰ ਰਹੇਗੀ, ਪਹਿਲੀ ਵਾਰ ਹੋਇਆ ਅੱਜ ਤੱਕ। ਅਸੀਂ ਮੇਰੇ ਤੋਂ ਤਾਂ ਦੂਰ ਉਹ ਕਦੇ ਰਹਿੰਦੀ ਹੀ ਨਹੀਂ ਹੈਗੀ। ਬਾਕੀ ਦੇਖਦੇ ਆ ਹੁਣ ਕਿਵੇਂ ਰਹਿੰਦਾ। ਮੈਨੂੰ ਤਾਂ ਡਰ ਜਾ, ਹੌਲ ਜੇ ਨਹੀਂ ਹੁੰਦੇ ਜਿਵੇਂ ਹੌਲ ਜੇ ਪੈ ਰਹੇ ਨੇ। ਪਰ ਵੈਸੇ ਰੋਟੀ ਰੂਟੀ ਤਾਂ ਉਹਨੇ ਖਾ ਲਈ ਸੀਗੀ ਘਰੇ ਹੀ, ਉੱਥੇ ਐਪਲ ਦੇਤਾ ਸੀਗਾ।
ਗਿਆਰਾਂ ਵੱਜ ਗਏ,
ਜੇ ਖਾਣਾ ਹੋਇਆ ਤਾਂ ਘੰਟੇ ਡੇਢ ਘੰਟੇ ਚ ਅਸੀਂ ਮੁੜ ਆਵਾਂਗੇ ਵਾਪਸ। ਹਲੇ ਹਫਤਾ ਕੁ ਡੇਢ ਕੁ ਘੰਟਾ ਐਵੇਂ ਜੇ ਛੱਡਿਆ ਕਰਾਂਗੇ ਹਨਾ, ਫਿਰ ਹੌਲੀ ਹੌਲੀ ਵਧਾ ਦਾਂਗੇ। ਫਿਰ ਬਾਰਾਂ ਵਜੇ ਛੁੱਟੀ ਹੋਇਆ ਕਰੇਗੀ, ਫਿਰ ਬਾਰਾਂ ਵਜੇ ਲਿਆ ਲਿਆ ਕਰਾਂਗੇ। ਉਹੀ ਫਿਰ ਵੀ ਤਿੰਨ ਘੰਟੇ ਹੀ ਹੋਊਗਾ, ਫਿਰ ਕਿਹੜਾ ਇੰਨਾ ਹੋਊਗਾ। ਹੌਲੀ ਹੌਲੀ ਦੇਖਦੇ ਹਾਂ। ਹੁਣ ਆਪ ਨੂੰ ਵੀ ਨਹੀਂ ਹਲੇ ਸਾਨੂੰ ਇੰਨੀ ਆਦਤ ਜੀ ਹੈਗੀ। ਰਬਾਬ ਕਰਕੇ, ਰਬਾਬ ਦੀ ਪਰਵਰਿਸ਼ ਕਰਕੇ ਅਸੀਂ ਮੈਂ ਆਪਣਾ ਬਿਜ਼ਨਸ ਤੱਕ ਵੀ ਉਹ ਕਰਤਾ ਸੀਗਾ, ਹੁਣ ਦੁਬਾਰਾ ਸਟਾਰਟ ਕੀਤਾ। ਤੇ ਦੇਖਦੇ ਹਾਂ ਹੁਣ ਅੱਜ ਇਹ ਨਹੀਂ ਪਤਾ ਹੈਗਾ ਸਾਨੂੰ ਪਟਿਆਲੇ 'ਚ ਹੀ ਫੋਨ ਆ ਜੇ ਮੈਡਮ ਦਾ ਵੀ ਆ ਜਾਓ। ਚਲੋ ਵੈਸੇ ਅਸੀਂ ਸਮਝਾਇਆ ਸੀਗੇ ਮੈਡਮ ਨੂੰ, ਉਹ ਕਹਿੰਦੇ ਵੀ ਐਵੇਂ ਥੋੜਾ ਬਹੁਤਾ ਬੱਚਾ ਰੋਂਦਾ ਤਾਂ ਅਸੀਂ ਐਡਜਸਟ ਕਰ ਲੈਂਦੇ ਹਾਂ, ਵੀ ਜੇ ਜ਼ਿਆਦਾ ਹੀ ਰੋਏਗੀ ਫੇਰ ਤੁਹਾਨੂੰ ਫੋਨ ਕਰਾਂਗੇ। ਲੋ ਵੀ ਮੈਡਮ ਦਾ ਤਾਂ ਫੋਨ ਵੀ ਆ ਗਿਆ। ਹਲੇ ਅਸੀਂ ਮੈਂ ਲਾਸਟ ਕਲਿੱਪ ਦੇਖੀ ਪਹਿਲਾਂ ਤਾਂ ਦਸ ਪਚਵੰਜਾ ਤੇ ਅਸੀਂ ਲਾਸਟ ਕਲਿੱਪ ਲਿੱਤੀ ਸੀਗੀ ਉੱਥੋਂ ਨਿਕਲ ਕੇ, ਤੇ ਗਿਆਰਾਂ ਵੀਹ ਹੋ ਰਹੇ ਨੇ, ਇੱਕੀ ਹੋ ਗਏ ਹੁਣ, ਗਿਆਰਾਂ ਇੱਕੀ, ਤੇ ਅੱਧਾ ਘੰਟਾ ਹਲੇ ਪੂਰਾ ਹੋਇਆ ਨਹੀਂ ਹੈਗਾ, ਮੈਡਮ ਦਾ ਫੋਨ ਆ ਗਿਆ ਵੀ ਸਟਾਰਟ ਹੋ ਗਈ।
ਹੁਣ ਗਿਆਰਾਂ ਵੀਹ। ਇੰਨਾ ਟਾਈਮ ਨਹੀਂ ਲਾਉਂਦੀ ਸਟਾਰਟ ਹੋਣ ਨੂੰ ਤਾਂ, ਹੋ ਗਈ ਸਮਝ ਲਾ।
ਉਹ ਤਾਂ ਥੋੜੀ ਥੋੜਾ ਜਿਹਾ ਟਾਈਮ ਦੀ ਐਕਸਾਈਟਮੈਂਟ ਹੁੰਦੀ ਹੈ ਉਹਦੀ, ਪੰਜ ਮਿੰਟ ਦਸ ਮਿੰਟ। ਘਰੇ ਵੀ ਜਿਹੜੇ ਵੀ ਖਿਡੌਣੇ ਹੁੰਦੇ ਨੇ ਉਹਦੇ ਲਈ ਉਹਦੇ ਲਈ ਦਸ ਕੁ ਮਿੰਟ ਦੀ ਐਕਸਾਈਟਮੈਂਟ ਹੁੰਦੀ ਹੈ, ਉਸ ਤੋਂ ਬਾਅਦ ਬਸ ਫਿਰ ਰੋਣਾ ਸਟਾਰਟ। ਉੱਥੇ ਵੀ ਇਹੀ ਕੰਮ ਕਰਿਆ ਨੇ। ਅਸੀਂ ਕਿਹਾ ਮੈਮ ਨੂੰ ਵੀ ਅਸੀਂ ਜਿਹੜੇ ਇੱਕ ਪਾਸੇ ਵਾਲੇ ਕੰਮ ਆ ਹਨਾ ਇਹ ਕਰ ਲੈਂਦੇ ਆ ਹੁਣ।
ਨਹੀਂ ਤੂੰ ਮੈਮ ਨੂੰ ਦੇਖ ਕਿੰਨੇ ਕੌਨਫੀਡੈਂਸ ਨਾਲ ਕਹਿ ਰਹੀ ਸੀ ਮੈਡਮ।
ਮੈਮ ਬਹੁਤ ਕੌਨਫੀਡੈਂਸ ਨਾਲ ਕਹਿ ਰਹੇ ਸੀਗੇ ਵੀ ਇਹ ਰਹਿ ਜਾਏਗੀ। ਫਿਰ ਅਸੀਂ ਤਾਂ ਚੱਲ ਕੀ ਕਹਿਣਾ ਸੀਗਾ, ਸਾਨੂੰ ਤਾਂ ਪਤਾ ਸੀਗਾ ਵੀ ਚਲੋ ਵੀ ਦੇਖ ਲਿਓ ਚੱਲ ਵੀ ਅਸੀਂ ਜਾਣ ਆਉਣ ਵਾਲੇ ਕੰਮ ਸੀਗੇ ਸਾਡੇ ਪਟਿਆਲੇ, ਇੰਨਾ ਜ਼ਿਆਦਾ ਰੁਕਣ ਵਾਲੇ ਨਹੀਂ ਸੀਗੇ, ਪਰ ਇੱਕ ਕੰਮ ਸਾਨੂੰ ਫਿਰ ਵੀ ਛੱਡਣਾ ਪਏਗਾ।
ਅਸੀਂ ਕਿਹਾ ਵੀ ਦੇਖ ਲਿਓ ਚੱਲ।
ਕੱਲ ਵੀ ਛੱਡਤਾ ਸੀ, ਕੱਲ ਸਾਨੂੰ ਸ਼ਾਮ ਹੋ ਗਈ ਸੀਗੀ। ਹੁਣ ਉਹਨੂੰ ਚੱਕ ਕੇ ਫੇਰ ਉਹ ਕੰਮ ਕਰਨ ਆਵਾਂਗੇ ਦੁਬਾਰਾ। ਮੈਡਮ ਕਹਿੰਦੇ ਵੈਸੇ ਤਾਂ ਅਸੀਂ ਟਰਾਈ ਕਰ ਰਹੇ ਹਾਂ, ਪਰ ਹੁਣ ਰੈਗੂਲਰ ਸਟਾਰਟ ਹੋ ਰਹੀ ਹੈ।
ਟੌਫੀ ਕਿਹਨੇ ਦਿੱਤੀ ਹੈ? ਮੈਮ ਨੇ।
ਮੈਮ ਦੀ ਗੋਦੀ 'ਚ ਬੈਠੀ ਰੋ ਰਹੀ ਸੀਗੀ। ਇਹਨੇ ਮੇਰੀ ਨਾ ਫੋਨ ਤੇ ਆਵਾਜ਼ ਸੁਣ ਲਈ ਸੀਗੀ। ਮੈਂ ਮੈਮ ਨੂੰ ਪੁੱਛਿਆ ਸੀਗਾ ਪਹਿਲਾਂ ਹੀ ਵੀ ਅਸੀਂ ਅੰਦਰ ਆਈਏ ਜਾਂ ਨਾ ਆਈਏ, ਵੀ ਚੁੱਪ ਕਰ ਗਈ।
ਤਾਂ ਕਰਕੇ। ਹਾਂ,
ਮੈਮ ਕਹਿੰਦੇ ਨਹੀਂ, ਮੇਰੀ ਗੋਦੀ 'ਚ ਬੈਠੀ ਹੈ। ਇਹਨੇ ਫੋਨ 'ਚ ਆਵਾਜ਼ ਸੁਣ ਕੇ ਫਿਰ ਹੋਰ ਸ਼ੁਰੂ ਹੋ ਗਈ।
ਅੱਛਾ, ਰੋ ਰਹੀ ਸੀ ਹੁਣ। ਰੋ ਰੋ ਰਹੇ ਸੀ ਤੁਸੀਂ?
ਹੁਣ ਹੁਣ ਆਂਦੇ ਹੋਏ ਠੀਕ ਹੋ ਗਈ।
ਰੋ ਰਹੇ ਸੀ?
ਹੁਣ ਕਹਿੰਦੀ ਮੈਂ ਝੂਲੇ ਵੀ ਲੈਣੇ ਆ।
ਰੋਂਦੇ ਨਹੀਂ ਹੁੰਦੇ ਸਕੂਲ। ਦੇਖੀ, ਉਹ ਦੇਖੀ ਕਿੰਨੇ ਬੱਚੇ ਨੇ। ਉਹ ਦੇਖ, ਖੜੀ ਹੋ ਕੇ ਦੇਖ, ਖੜੀ ਹੋ ਕੇ ਦੇਖ, ਕੋਈ ਬੱਚਾ ਨਹੀਂ ਰੋ ਰਿਹਾ।
ਕੋਈ ਬੱਚਾ ਨਹੀਂ ਰੋਂਦਾ ਹੈਗਾ,
ਦੇਖੀ, ਉਹ ਦੇਖ, ਕੋਈ ਬੱਚਾ ਨਹੀਂ ਰੋ ਰਿਹਾ ਹੈਗਾ ਪੁੱਤ, ਹਨਾ?
ਕੋਈ ਬੱਚਾ ਨਹੀਂ ਰੋਂਦਾ ਹੈਗਾ। ਛੁੱਟੀ ਹੋ ਗਈ।
ਬਾਏ ਕਰਕੇ ਕਹਿੰਦੀ ਕੱਲ ਨੂੰ ਆਉਂਗਾ। ਰਬਾਬ, ਕੱਲ ਨੂੰ, ਕੱਲ ਨੂੰ ਆਉਂਗੇ ਸਕੂਲ?
ਹਲੇ ਮੈਂ ਕਹਿੰਦੀ ਆ ਹਫਤਾ ਘੰਟਾ ਘੰਟਾ ਹੀ ਲਵਾਈਏ,
ਆਓ ਖੜ। ਹੂੰ, ਰਬਾਬ, ਕੱਲ ਨੂੰ ਆਉਂਗੇ ਸਕੂਲ ਪੁੱਤ? ਮੈਮ ਕੱਲ ਨੂੰ ਵੀ ਟੌਫੀ ਦੇਣਗੇ ਇੱਕ ਹੋਰ, ਹਨਾ? ਬੋਟਲ ਬੋਟਲ ਤਾਂ ਬੈਗ ਬੂਗ ਤਾਂ ਲੈ ਕੇ ਆਈ।
ਫਿਰ ਜਦੋਂ ਛੁੱਟੀ ਹੋ ਜਾਂਦੀ ਹੈ ਫਿਰ ਪਾਪਾ ਲੈ ਜਾਇਆ ਕਰਨਗੇ।
ਹਾਂ, ਫਿਰ ਮੈਂ ਲੈ ਜਾਇਆ ਕਰੂੰਗਾ ਜਦੋਂ ਸਾਰੇ ਬੱਚੇ ਜਾਇਆ ਕਰਨਗੇ।
ਛੁੱਟੀ ਹੋ ਜਾਂਦੀ ਹੈ ਫਿਰ। ਮੈਮ ਕਹਿੰਦੇ ਇਹਨੂੰ ਨੀਂਦ ਆ ਰਹੀ ਹੈ ਮੈਨੂੰ ਲੱਗਦਾ। ਮੈਂ ਕਿਹਾ ਨੀਂਦ ਸੌਂਦੀ ਤਾਂ ਇਹ ਜਲਦੀ ਆਈ ਨਹੀਂ।
ਇਹ ਬੱਸ ਹੈ ਜਿਹੜੀ ਬਾਈਪਾਸ ਦੇ ਨੇੜੇ ਖੜਦੀ ਸਾਡੇ ਪਿੰਡ ਦੇ ਕੋਲ। ਇਹਦਾ ਕਾਫੀ ਸੁਣਿਆ ਵੀ ਕਾਫੀ ਵਧੀਆ ਫੂਡ ਹੁੰਦਾ। ਇੱਕ ਵਾਰ ਆਪਾਂ ਖਾਇਆ ਵੀ ਸੀ ਹਨਾ,
ਹਮ, ਵਧੀਆ ਹੁੰਦਾ। ਕਈਆਂ ਦੀ ਤਾਂ ਹੁੰਦਾ ਹਾਈਪ ਜੀ ਬਣ ਜਾਂਦੀ ਆ।
ਪੀਜ਼ਾ ਖਾਇਆ ਸੀ। ਮੈਨੂੰ ਕੋਲਡ ਕਾਫੀ ਲੱਗੀ ਸੀ, ਅਸੀਂ ਇੱਕ ਇੱਕੇ ਲਈ ਸੀ ਉਦੋਂ ਕੋਲਡ ਕਾਫੀ ਹਨਾ, ਮੈਂ ਤਾਂ ਪੀਣੀ ਨਹੀਂ ਸੀ ਇਹਨੇ, ਪਰ ਮੈਨੂੰ ਕੋਲਡ ਕਾਫੀ ਬੜੀ ਸਵਾਦ ਲੱਗੀ ਸੀ।
ਇੱਕ ਵਾਰ ਅਸੀਂ ਕਦੇ ਵੀ ਨਹੀਂ ਖੜੇ ਹੈਗੇ ਐਵੇਂ ਆਂਦੇ ਜਾਂਦੇ। ਅਸੀਂ ਬਾਹਰਲਾ ਵੈਸੇ ਬਹੁਤ ਜ਼ਿਆਦਾ ਘਟਾਇਆ ਹੋਇਆ ਹੁਣ ਪਹਿਲਾਂ ਤੋਂ ਤਾਂ। ਹੁਣ ਕਦੇ ਕਦੇ ਜੀ ਕੀੜਾ ਜਿਹਾ ਉੱਠਦਾ। ਪਹਿਲਾਂ ਤੋਂ ਤਾਂ ਬਹੁਤ ਫਰਕ।
ਤੇ ਕੋਲਡ ਕਾਫੀ ਤੇ ਅੱਜ ਇਹਨੇ ਕਰਿਆ ਪਾਸਤਾ। ਇਹ ਤਾਂ ਸੌ ਗਈ, ਮਿੰਟ ਚ ਸੌ ਗਈ ਅੱਜ, ਪਤਾ ਨਹੀਂ ਕਿਵੇਂ।
ਅੱਜ ਉੱਥੇ ਵੀ ਸਕੂਲ 'ਚ ਵੀ ਐਨਰਜੀ ਵੀ ਪੜ ਗਈ, ਜ਼ਿਆਦਾ ਪੜ ਲਈ ਪੱਚੀ ਮਿੰਟ।
ਅੱਜ ਪੜ੍ਹ ਕੇ ਥੱਕ ਗਈ।
ਵੀ ਰਬਾਬ ਪਈ ਆ ਸੁੱਤੀ। ਇੱਧਰ ਸਾਡੀ ਆ ਗਈ ਕੌਫੀ, ਹਰਮਨ ਦੀ ਵੀ ਕੌਫੀ ਹੈਗੀ ਆ।
ਤੇ ਰਬਾਬ ਦੇ ਟਿਫਨ ਚ ਖਾ ਰਿਹਾ ਮੈਂ।
ਵਾਹ, ਦੇਖਣ 'ਚ ਵਧੀਆ ਲੱਗ ਰਿਹਾ ਨਾ ਪਾਸਤਾ।
ਸਵਾਦ ਆ।
ਹੂੰ, ਵਧੀਆ ਚੀਜ਼ ਹੈ ਵੈਸੇ ਇਹਨਾਂ ਦੀ ਵੀ।
ਇਹਨਾਂ ਦਾ ਫੂਡ ਸੁਣਿਆ ਹੀ ਆ ਵੀ ਵਧੀਆ ਹੀ ਆ।
ਹੂੰ, ਵੈਸੇ ਵਧੀਆ ਹਨਾ, ਰੈਂਟ ਵੀ ਨਹੀਂ ਦੇਣਾ ਹੈਗਾ। ਰੈਂਟ ਬਿਨਾਂ ਕਿੰਨਾ ਸੌਖਾ ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਕੰਮ ਕਰਨ ਵਾਲਾ ਹੂੰ
ਇੰਡੀਆ ਵਿੱਚ ਵੀ ਵਾਧੂ ਬਿਜ਼ਨਸ ਚਲਾ ਸਕਦਾ ਬੰਦਾ।
ਉਹ
ਕੀ ਗਰਮ ਆ।
ਹਲਕ ਚ ਵੱਜਿਆ ਜਾ ਕੇ
ਚਲੋ ਬਈ ਖਾ ਪੀ ਲਈਏ, ਫਿਰ ਚੱਲਦੇ ਆਂ ਘਰ ਨੂੰ। ਜੇ ਰਬਾਬ ਜਾਗਦੀ ਹੁੰਦੀ ਫਿਰ ਚਾਹੇ ਨਾ ਲੈਂਦੇ, ਕਿਉਂਕਿ ਇਹਨੂੰ ਅਸੀਂ ਬਾਹਰਲਾ ਅਵੋਇਡ ਕਰਦੇ ਆਂ, ਕਾਫੀ ਜ਼ਿਆਦਾ ਅਵੋਇਡ ਕਰਦੇ ਆਂ, ਥੋੜਾ ਨਹੀਂ।
ਪਰ ਖਾ ਲੈਂਦੀ ਸਾਰਾ ਕੁਛ।
ਪਰ ਫਿਰ ਵੀ ਅਸੀਂ ਨਹੀਂ ਦਿੰਦੇ ਹੈਗੇ, ਇੱਧਰ ਉੱਧਰ ਜਾ ਕੇ ਖਾ ਜਾਂਦੀ ਹੈ।